ਪਹਿਲਾਂ ਮੈਂ ਚੋਈ ਵੀ ਨਹੀਂ ਸੀ ਕਿਤੇ।
ਅੱਛਾ।
ਗੂਠੇ ਤਾਂ ਮੇਰੇ ਦੁਖਣ ਲੱਗ ਜਾਂਦੇ ਆ, ਫਿਰ ਮੈਂ ਕੱਪੜ ਨਾਲ ਚੋਣ ਲੱਗ ਜਾਂਦਾ।
ਹਾਂ, ਠੀਕ ਆ, ਠੀਕ ਆ ਜੀ, ਠੀਕ ਆ।
ਐਵੇਂ ਤੈਨੂੰ ਕਹਿ ਦਿਆਂ।
ਹਾਂ, Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਆਪਾਂ ਛਿੰਦਰ ਚੱਕੀ ਵਾਲੇ ਦੇ ਘਰੋਂ ਲੈ ਕੇ ਆਏ ਜੀ। ਪਿੰਡ ਆ ਗਿਆ ਸੰਗਤ, ਤਲਵੰਡੀ ਸਾਬੋ ਤੋਂ ਦੋਸਤੋ 4 ਕਿਲੋਮੀਟਰ, ਸੰਗਤ ਤਿਉਣਾ ਇਕੱਠੇ ਇਕੱਠੇ ਇਹ ਪਿੰਡ ਆ। ਘਰੇਲੂ ਘਰ ਆ ਦੋਸਤੋ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਆਹ ਪਹਿਲਾ ਸੂਆ ਸੂਈ ਹੋਈ ਝੋਟੀ ਸੇਲ ਕਰਨੀ ਆ। ਸਾਰੀ ਗੱਲਬਾਤ ਮੁੱਲਵਾੜੀ ਦੀ ਆਪਾਂ ਮਾਲਕਾਂ ਨਾਲ ਕਰਾਂਗੇ। ਛਿੰਦਰ ਚੱਕੀ ਵਾਲਾ ਦੇ ਨਾਂ ਤੇ ਪਿੰਡ 'ਚ ਜਾਣਦੇ ਆ। ਆਹ ਤੁਸੀਂ ਘਰ ਦੇ ਜਾਨਵਰ ਚੈੱਕ ਕਰ ਲਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸੰਗਤ ਤੋਂ 4-5 ਕਿਲੋਮੀਟਰ ਆਪਣਾ ਪਿੰਡ ਆ, ਹਨਾ ਜੀ?
ਹਾਂਜੀ
ਛਿੰਦਰ ਚੱਕੀ ਵਾਲੇ ਦੇ ਨਾਂ ਤੇ ਘਰੇ ਜਾਣਦੇ ਆਪਾਂ ਨੂੰ ਇੱਥੇ, ਹਨਾ?
ਹਾਂਜੀ ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ ਇਹ ਝੋਟੀ?
ਪਹਿਲੇ ਸੂਏ ਝੋਟੀ ਹੈ,
ਪਹਿਲਾ ਸੂਆ ਝੋਟੀ ਆ। ਬੱਚਾ ਇਹਨੇ ਕੱਟਾ ਦਿੱਤਾ ਹੋਇਆ।
ਕੱਟਾ ਹੈ।
ਠੀਕ ਆ ਜੀ। ਅੱਜ ਕਿੰਨੇ ਦਿਨ ਹੋ ਗਏ ਅੰਕਲ ਸੂਈ?
18 ਦਿਨ ਹੋ ਗਏ।
ਕਿੰਨੇ?
18।
ਸਹੀ 18 ਦਿਨ ਦੋਸਤੋ ਅੱਜ ਸੂਈ ਨੂੰ ਹੋ ਗਏ। ਤੇ ਜਿਹੜਾ ਹੁਣ ਦੁੱਧ ਹਾਜ਼ਰ ਆ ਵੀ ਕਿੰਨੇ ਡੰਗ ਮਰਜੀ ਅਗਲਾ ਚੋਲੇ ਆਪਣੇ?
ਜਿੰਨੇ ਮਰਜੀ ਡੰਗ ਚੋਲੇ, 10 ਲੀਟਰ ਦੁੱਧ ਹੈ। 10 ਕਿਲੋ ਮੈਂ ਪਾ ਕੇ ਆਉਣਾ ਡੈਰੀ 'ਚ।
10 ਲੀਟਰ। ਅੱਛਾ, 10 ਕਿਲੋ ਮਾਲਕ ਕਹਿੰਦੇ ਮੈਂ ਡੈਰੀ 'ਚ ਇਹਦਾ ਦੁੱਧ ਰੋਜ਼ ਪਾ ਕੇ ਆਉਣਾ ਮੌਕੇ ਤੇ।
ਹਾਂ, 8.5 ਕਿਲੋ ਪਾਇਆ ਨਾ, ਕੱਟਾ ਵੀ ਚੁੰਗਦਾ ਕੋਈ 10 ਕਿਲੋ ਹੈਗਾ।
10 ਕਿਲੋ ਹੁਣ ਤਿਆਰ ਆ।
10 ਕਿਲੋ ਤਿਆਰ ਹੈ।
ਠੀਕ ਆ, ਠੀਕ ਆ। ਅੱਜ 18 ਦਿਨਾਂ ਦੀ ਸੂਈ ਆ, ਪਹਿਲਾ ਸੂਆ ਗਈ। ਚੰਗੇ ਸੋਹਣੇ ਦੋਸਤੋ ਨਰੋਏ ਸਰੀਰ 'ਚ ਪੂਰੀ ਪਲੀ ਝੋਟੀ ਆ। ਜੇ ਬਾਈ ਜੀ ਵੀਡੀਓ ਦੀ ਗੱਲ ਕਰਕੇ ਆਪਾਂ ਹੁਣ ਸਵੇਰੇ 10 ਵਜੇ ਬਣਾ ਰਹੇ ਆ, ਕੋਈ ਇਹਦਾ ਦੁੱਧ ਨਹੀਂ ਰੋਕਿਆ। ਸਵੇਰੇ ਇਹਨਾਂ ਨੇ ਧਾਰ ਕੱਢੀ ਆ, ਦੇਖੋ ਧਾਰ ਧਾਰ ਕੱਢ ਕੇ ਜਮਾ ਐਨ ਖਾਲੀ ਕਰੀ ਹੋਈ ਆ।
ਖਾਲੀ ਕਰੀਏ, ਖਾਲੀ ਕਰੀਏ
ਆ ਲੈ ਜਮਾ ਐ, ਕੋਈ ਦੁੱਧ ਰੋਕਣ ਵਾਲਾ ਕੰਮ ਨਹੀਂ, ਕੋਈ ਏਖੜ ਲਾ ਕੇ ਵੀਡੀਓ ਬਣਾਉਣ ਵਾਲਾ ਕੰਮ ਨਹੀਂ।
ਨਾ।
ਨੰਬਰ ਆਪਾਂ ਤੁਹਾਨੂੰ ਵੀਡੀਓ 'ਚ ਹੀ ਬੋਲ ਦਿੰਨੇ ਆ। ਆ ਦਿਓ ਬਾਪੂ ਮੋਬਾਈਲ, ਤੁਹਾਡੇ ਤਾਂ ਯਾਦ ਨਹੀਂ, ਮੈਂ ਬੋਲ ਦਿੰਦਾ।
ਆਪਣੇ ਕਿਹੜਾ ਵਪਾਰ ਵਾਲਾ ਕੰਮ ਆ ਵੀ ਆਪਾਂ ਦੁੱਧ ਦਾ ਐਂ ਕਰੀਏ।
ਹਾਂ, 85448 56360 ਇਹਨਾਂ ਦਾ ਮੋਬਾਈਲ ਨੰਬਰ ਆ। ਬਾਕੀ ਆਪਾਂ ਸਕਰੀਨ ਤੇ ਵੀ ਚਲਾ ਰੱਖਿਆ। ਇੱਕ ਇਹਦੇ ਛੋਟੀ ਜੀ ਆਹ ਬਚੀ ਜੀ ਹੈ ਨਾ ਜੀ ਨਾਲ,
ਹੈਗੀ ਇਹ 50 ਗ੍ਰਾਮ ਦੁੱਧ ਚੋਂ ਜੇ ਕੱਢੀਏ ਨਾ 50 ਗ੍ਰਾਮ ਨਿਕਲਦਾ ਹੈ।
ਰੋਜ਼ ਨਿਕਲਦਾ 50 ਗ੍ਰਾਮ।
ਹਾਂ, ਜਦੋਂ ਕੱਢ ਦੇਗਾ 50 ਗ੍ਰਾਮ, ਜੇ ਦੋ ਤਿੰਨ ਦਿਨਾਂ ਤੋਂ ਕੱਢਦਾ ਨਾ ਪਤਾ, 50 ਗ੍ਰਾਮ ਨਿਕਲਦਾ।
ਠੀਕ ਆ, 50 ਗ੍ਰਾਮ ਦੁੱਧ ਨਿਕਲਦਾ, ਬਾਕੀ ਸਾਰੇ ਨਿਕਲਦਾ ਲਾਜ਼ਮੀ ਆ।
ਹਾਂ, ਨਿਕਲਦਾ ਲਾਜ਼ਮੀ ਹੈ, ਨਿਕਲਦਾ ਲਾਜ਼ਮੀ।
ਬਾਕੀ ਚਾਰੇ ਥਣਾਂ ਦੁੱਧ ਪੂਰਾ ਬਰਾਬਰ, ਕੋਈ ਚੱਕਰ ਨਹੀਂ ਹਨਾ।
ਹਾਂ ਪੂਰਾ, ਨਾ ਕੋਈ ਚੱਕਰ ਨਹੀਂ, ਕਾਹ ਰੰਗ ਹੀ ਚੋਲੇ ਅਗਲਾ।
ਠੀਕ, ਜਿੰਨੇ ਡੰਗ ਦੋਸਤੋ ਤੁਸੀਂ ਮਰਜ਼ੀ ਤਸੱਲੀ ਕਰ ਲਿਓ। ਉਹ ਬਚੀ ਜੀ ਇੱਕ ਜ਼ਰੂਰ ਹੈਗੀ ਆ ਨਾਲ ਗੱਲ ਕਰ ਝੋਟੀ 'ਚ ਕੋਈ ਇੱਕ ਪੈਸੇ ਦੀ ਕਮੀ ਨਹੀਂ, ਕੋਈ ਸਰੀਰ 'ਚ ਕੋਈ ਰਾਜੀਪਣ ਦੇਖੋ ਪੂਰਾ ਫੁੱਲ ਵਧੀਆ ਪਲੀ ਹੋਈ ਆ।
ਹਾਂ, ਪੂਰੀ ਸੀਲ ਹੈ ਵਧੀਆ,
ਹਾਂ, ਤੇ ਚਵਾਈ ਦੀ ਕਿਵੇਂ ਬਾਪੂ, ਪੋਲੀ ਆ ਵਧੀਆ?
ਚਵਾਈ ਦੀ ਬਹੁਤ ਵਧੀਆ ਚਵਾ।
ਅੱਛਾ, ਘਰੇ ਬੁੜੀਆਂ ਹੀ ਚੋਂਦਾ?
ਮੈਂ ਕਿਤੇ ਚੋਂਦਾ ਨਹੀਂ ਸੀ, ਉਹ ਤੇਰੀ ਉਹਦੇ ਗੂਠੇ ਦੁਖਦੇ ਆ, ਆਪਣੇ ਗੋਡੇ ਦੁਖਦੇ ਆ, ਤੇ ਮੈਂ ਹੀ ਚੋਣਾ ਇਹਨੂੰ।
ਹਾਂ ਹਾਂ ਹਾਂ,
ਪਹਿਲਾਂ ਮੈਂ ਚੋਈ ਵੀ ਨਹੀਂ ਸੀ ਕਿਤੇ, ਗੂਠੇ ਤਾਂ ਮੇਰੇ ਦੁਖਣ ਲੱਗ ਜਾਂਦੇ ਆ, ਫਿਰ ਮੈਂ ਕੱਪੜ ਨਾਲ ਚੋਣ ਲੱਗ ਜਾਂਦਾ।
ਅੱਛਾ, ਹਾਂ, ਠੀਕ ਆ, ਠੀਕ ਆ ਜੀ, ਠੀਕ ਆ।
ਐਵੇਂ ਤੈਨੂੰ ਕਹਿ ਦਿਆਂ।
ਹਾਂ, ਤੇ ਆਪਾਂ ਮਾੜਾ ਜਿਹਾ ਖੋਲ ਕੇ ਦਵਾ ਦਈਏ ਗੇੜਾ ਜਿਹਾ ਇੱਕ ਗੇੜਾ ਦਵਾ ਲਓ, ਕੋਈ ਨਹੀਂ ਮੋਬਾਈਲ ਜੇਬ 'ਚ ਪਾ ਲਓ ਤੇ ਆਪਾਂ ਤੋਰ ਕੇ ਦਿਖਾ ਦਿੰਨੇ ਆ।
ਹਾਂ ਹਾਂ ਹਾਂ,
ਜਿਹੜੇ ਵੀ ਮੇਰੇ ਭਰਾ ਨੇ ਦੋਸਤੋ ਖਰੀਦਣੀ ਆ, ਨੰਬਰ ਚੱਲੀ ਜਾਂਦਾ। ਤਲਵੰਡੀ ਤੋਂ 5 ਕਿਲੋਮੀਟਰ ਤੇ ਪਿੰਡ ਆ, ਕੋਲੇ ਆ ਜਾਓ, ਜਿਵੇਂ ਮਰਜ਼ੀ ਤੁਸੀਂ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ।
ਤੇ ਉਹ
ਤੋਰ ਕੇ ਤੁਹਾਨੂੰ ਮੈਂ ਦਿਖਾ ਦਾਂ। ਪੂਰੇ ਵਧੀਆ ਨਰੋਏ ਸਰੀਰ 'ਚ ਆ, ਲੇਵੇ ਲੂਵੇ ਦੀ ਬਹੁਤ ਚੰਗੀ ਆ। ਪਹਿਲਾ ਇਹ ਸੂਆ ਗਈ। ਲਿਆ ਬਾਪੂ ਇੱਧਰ ਨੂੰ ਮੋੜ ਲਿਆ। ਆਹ ਦੇਖੋ ਵੀਰੇ, ਆਹ ਦੇਖੋ ਲੇਵਾ ਤੁਹਾਨੂੰ ਚੈੱਕ ਕਰਾਦਾ। ਇੱਕ ਬੇੜਾ ਥੋੜਾ ਜਿਹਾ ਛੋਟਾ ਗਾ, ਨਹੀਂ ਤੁਹਾਨੂੰ ਵਧੀਆ ਪੂਰੀ ਤੋਰ ਕੇ ਦਿਖਾ ਦਿੰਦਾ। ਬਾਕੀ ਆਹ ਲੈ, ਹਾਂ ਆਹ ਲੈ, ਹਾਂ ਕਰ ਲਓ ਬਾਈ ਚੈੱਕ।
ਲੈ ਲੈ, ਆਪਾਂ ਇੱਧਰੋਂ ਕਰ ਦਿੰਦੇ ਆ।
ਜਿਹੜੇ ਵੀ ਭਰਾ ਨੇ ਖਰੀਦਣੀ ਹੈ, ਜਿਵੇਂ ਮਰਜ਼ੀ ਆਪਦੀ ਵੀਰੇ ਕੋਲੇ ਆ ਕੇ ਤਸੱਲੀ ਕਰ ਲਿਓ।
ਹਾਂ, ਆਪਾਂ ਕਿਹੜਾ ਵਪਾਰ ਕਰਦੇ ਆ।
ਹਾਂ, ਲਿਆਓ ਜੀ, ਕੋਈ ਨਾ ਕੋਈ ਨਾ ਮੋੜ ਲਿਆਓ, ਫਿਰ ਇੱਥੇ ਹੀ ਲਿਆਓ, ਬੰਨ ਲਓ ਇਹਨੂੰ।
ਅਰੇ
ਆਹ ਦੇਖੋ ਵੀਰੇ। ਤੇ ਮੁੱਲ ਕੀ ਕਰਦੇ ਹੋ ਫਿਰ ਜੀ ਇਹਦਾ?
ਮੁੱਲ ਜੀ ਕਰਦਾ ਇਹਦਾ 170।
1,70,000।
ਹਾਂ,
ਠੀਕ ਆ ਜੀ, ਠੀਕ ਆ। 1,70,000 ਰੁਪਿਆ ਦੋਸਤੋ ਮੁੱਲ ਆ।
ਕੋਈ ਕਮੀ ਨਹੀਂ ਇਹ ਚ।
ਹਾਂ, ਇੱਕ ਪੈਸੇ ਦੀ ਮਾਲਕ ਕਹਿੰਦੇ ਕੋਈ ਕਮੀ ਨਹੀਂ। ਆਪਣੇ ਕੋਲੇ ਕਹਿੰਦੇ ਦੋ ਪਸ਼ੂ ਆ, ਇੱਕ ਹੀ ਦੁੱਧ ਵਾਸਤੇ ਰੱਖਦੇ ਆ ਭਾਈ, ਆ ਇੱਕ ਚੱਲ ਸੇਲ ਕਰ ਦਾਂਗੇ।
ਹਾਂ
ਜਿਹੜੇ ਵੀ ਮੇਰੇ ਭਰਾ ਨੂੰ ਫਿੱਟ ਆਊ ਵੀਰੇ, ਕੋਲੇ ਆ ਜਿਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਫਿਰ ਸੌਦਾ ਕਰ ਲਿਓ।
ਹਾਂ
10 ਕਿਲੋ ਦੁੱਧ ਆ ਤਾਂ 10 ਹੀ ਨਿਕਲੂ, ਉਹ ਚੋਂ ਕੋਈ 8 ਵਾਲਾ ਕੰਮ ਨਹੀਂ, ਨਾ ਹੀ 10 ਨੂੰ ਆਪਾਂ 14 ਬਣਾ ਸਕੀਏ।
ਹਾਂ, ਨਾ,
ਮੌਕੇ ਤੇ ਬੰਦਾ ਚਾਰ ਡੰਗ ਬਾਲਟੀ ਧਰ ਲਿਓ, ਜਿਵੇਂ ਮਰਜ਼ੀ ਆਪਦੀ ਭਾਈ ਪਾਸ ਕਰ।
ਹਾਂ ਹਾਂ ਹਾਂ।
ਵੀਡੀਓ ਦੇਖਣ ਲਈ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ।